ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੀਆਂ ਸੰਗਤਾਂ ਦਾ ਇਹ ਵਿਚਾਰ ਹੁੰਦਾ ਕਿ ਤੁਰਦੇ ਫਿਰਦੇ ਨਾਮ ਸਿਮਰਨ ਕਰਨਾ ਚਾਹੀਦਾ ਜਾਂ ਨਾ ਕਰਨਾ ਨਹੀਂ ਚਾਹੀਦਾ, ਇਹਦਾ ਫਲ ਮਿਲਦਾ ਕਿ ਨਹੀਂ ਮਿਲਦਾ। ਸੋ ਸਾਰੀਆਂ ਸੰਗਤਾਂ ਦੇ ਮਨ ਵਿੱਚ ਹੁੰਦਾ ਹੀ ਹੈ ਲਗਭਗ, ਜੋ ਵੀ ਬੰਦਾ ਜਿਹੜਾ ਕੰਮ ਕਰਦਾ ਉਹਦੇ ਬਾਰੇ ਵਿਚਾਰ ਆਉਣੇ ਜ਼ਰੂਰੀ ਨੇ। ਜਿਸ ਬੰਦੇ ਦੇ ਕਿਸੇ ਕੰਮ ਬਾਰੇ ਵਿਚਾਰ ਆਉਣੋਂ ਹਟ ਗਏ, ਇਹਦਾ ਮਤਲਬ ਉਹਦਾ ਮਨ, ਉਹਦੀ ਸੋਚਣੀ ਤਰੱਕੀ ਕਰਨੋਂ ਹਟ ਗਈ। ਕਿਉਂ? ਬੰਦੇ ਦਾ ਸੁਭਾਅ ਖੋਜੀ ਹੋਣਾ ਜ਼ਰੂਰੀ ਹੈ। ਗੁਰਮੁਖ ਪਿਆਰਿਓ, ਗੱਲ ਇਸ ਤਰ੍ਹਾਂ ਹੈ ਨਾ, ਤੇ ਸਾਨੂੰ ਗਿਆਨ ਹੁੰਦਾ ਵੀ ਸਿਮਰਨ ਕਰਨਾ, ਸੰਸਾਰ 'ਤੇ ਰਹਿਣਾ ਨਹੀਂ, ਸੰਸੀਰ ਸਰੀਰ ਤੋਂ ਨਿਕਲ ਕੇ ਆਪਾਂ ਕਿਤੇ ਜਾਣਾ ਹੈ, ਫਿਰ ਆਉਣਾ ਵੀ ਹੁੰਦਾ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੇ ਸਾਡਾ ਮਨ ਟਿਕਿਆ ਹੋਇਆ ਬਿਲਕੁਲ, ਫਿਰ ਤੁਸੀਂ ਬੈਠ ਜਾਓ, ਆਸਣ 'ਤੇ ਬੈਠ ਜਾਓ, ਥੋੜ੍ਹਾ ਚਿਰ ਬੋਲ ਬੋਲ ਕੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਦਾ ਜਾਪ ਕਰੋ, ਜਾਂ ਵਾਹਿਗੁਰੂ ਵਾਹਿਗੁਰੂ ਕਰੋ, ਜਾਂ ਮੂਲ ਮੰਤਰ ਕਰੋ, ਅਤੇ ਉਹ ਜੋ ਤੁਸੀਂ ਕਰਦੇ ਹੋ ਰੋਜ਼ ਉਹ ਕਰ ਹੀ ਜਾਓ, ਕਰਦੇ ਰਹੋ। ਜੇ ਤੁਹਾਨੂੰ ਐਂ ਲੱਗਦਾ ਨਾ ਵੀ ਸਾਡਾ ਮਨ ਉਖੜਿਆ ਉਖੜਿਆ, ਸਿਮਰਨ ਕਰਨ ਨੂੰ ਜੀਅ ਨਹੀਂ ਕਰਦਾ, ਬੈਠਣ ਨੂੰ ਜੀਅ ਨਹੀਂ ਕਰਦਾ ਹੁੰਦਾ, ਮਨ ਅੰਦਰ ਰੌਲਾ ਪਾਉਂਦਾ ਸਰੀਰ ਦੇ ਤਨ ਦੇ, ਜੀਅ ਨਹੀਂ ਕਰਦਾ, ਫਿਰ ਤੁਸੀਂ ਤੁਰ ਫਿਰ ਕੇ ਕੰਮ ਸਿਮਰਨ ਕਰੋ, ਸਿਮਰਨ ਛੱਡੋ ਨਾ। ਪਰ ਜਦੋਂ ਤੁਸੀਂ ਖੂਬ ਤੁਰ ਫਿਰ ਕੇ ਕਦੇ ਕਿਧਰੇ ਚਲੇ ਜਾਓ, ਕਦੇ ਕਿਧਰੇ ਚਲੋ ਜਾਓ, ਪਰ ਲੋਕਾਂ ਨਾਲ ਬੋਲੋ ਨਾ। ਅੰਦਰੋਂ ਪਿਆਰ ਸਾਰਿਆਂ ਵਾਸਤੇ ਰੱਖੋ, ਸਤਿਕਾਰ ਸਾਰਿਆਂ ਵਾਸਤੇ ਰੱਖੋ, ਪਰ ਬੋਲੋ ਨਾ ਕਿਸੇ ਨਾਲ, ਕਿਉਂਕਿ ਫਿਰ ਸਿਮਰਨ ਸੰਸਾਰੀ ਮਨ ਜ਼ਿਆਦਾ ਸੰਸਾਰੀ ਹੋ ਜਾਂਦਾ। ਕਹਿਣ ਦਾ ਭਾਵ ਵੀ ਫਿਰ ਸਿਮਰਨ ਵਿੱਚ ਜਿਹੜੀ ਆਪਾਂ ਉਮੀਦ ਰੱਖਦੇ ਵੀ ਸਿਮਰਨ ਵਿੱਚ ਮਨ ਲੱਗਿਆ, ਉਹ ਲੱਗਣੋਂ ਹਟ ਜਾਂਦਾ। ਫਿਰ ਮਨ ਦਾ ਸੁਭਾਅ ਪਾਣੀ ਵਰਗਾ, ਪਾਣੀ ਵਿੱਚ ਜਿਹੜੀ ਚੀਜ਼ ਪਾਉਂਗੇ ਉਸ ਤਰ੍ਹਾਂ ਦਾ ਰੰਗ ਹੋ ਜਾਂਦਾ ਪਾਣੀ ਦਾ। ਇਸ ਤਰ੍ਹਾਂ ਕਰਕੇ ਪਾਣੀ ਦਾ ਆਪਦਾ ਕੋਈ ਰੰਗ ਨਹੀਂ ਹੁੰਦਾ ਪਾਣੀ ਦਾ ਆਪਦਾ। ਇਸ ਤਰ੍ਹਾਂ ਹੀ ਮਨ ਨੂੰ ਜੋ ਕੁਛ ਦਿਖਾਓਗੇ ਉਹ ਕੁਛ ਦੇਖਦਾ, ਜੋ ਕੁਛ ਸੁਣਾਓਗੇ ਉਸ ਉਹੀ ਕੁਛ ਸੁਣਦਾ। ਜਦੋਂ ਤੁਹਾਡਾ ਘਰੇ ਬੈਠ ਕੇ ਸਿਮਰਨ ਕਰਨ ਨੂੰ ਜੀਅ ਨਹੀਂ ਕਰਦਾ, ਜਾਂ ਇੱਕ ਥਾਂ 'ਤੇ ਬੈਠ ਕੇ ਸਿਮਰਨ ਨੂੰ ਜੀਅ ਨਹੀਂ ਕਰਦਾ, ਫਿਰ ਤੁਸੀਂ ਤੁਰਦੇ ਫਿਰਦੇ ਰਹੋ, ਖੇਤਾਂ ਨੂੰ ਨਿਕਲ ਜਾਓ, ਜਾਂ ਜਿੱਥੇ ਸੁੰਨੀ ਜਗ੍ਹਾ ਹੈ ਉੱਥੇ, ਜਾਂ ਖੇਡ ਦੇ ਮੈਦਾਨ ਵਿੱਚ ਜਿੱਥੇ ਲੱਗਦਾ ਵੀ ਇੱਕ ਪਾਸੇ ਆਪਾਂ ਵਿਹਲਾ ਪਿਆ ਜਗ੍ਹਾ, ਉੱਥੇ ਬੈਠ ਕੇ ਤੁਰਨ ਫਿਰਨ ਲੱਗ ਜਾਓ। ਹੌਲੀ ਹੌਲੀ ਤੁਸੀਂ ਦੋ ਪੰਜ ਪੰਜ ਮਿੰਟਾਂ, ਦਸ ਮਿੰਟਾਂ 'ਚ, ਵੀਹ ਮਿੰਟਾਂ 'ਚ ਮਨ ਆਪੇ ਕਹੇਗਾ ਵੀ ਕਿਤੇ ਬੈਠ ਜਾ, ਇਕਾਗਰ ਹੋਣਾ ਸ਼ੁਰੂ ਹੋ ਜਾਏਗਾ। ਇੱਕ ਇਹਦੇ ਨਾਲ ਧੱਕਾ ਵੀ ਨਹੀਂ ਕਰਨਾ, ਇਹਦੀ ਚਾਲ ਵੀ ਸਮਝਣੀ ਚਾਹੀਦੀ ਵੀ ਜਿਵੇਂ ਬੱਚਾ ਹੁੰਦਾ ਨਾ, ਕਈ ਵਾਰੀ ਬੱਚਾ ਗੋਦੀ ਵਿੱਚ ਚੜ੍ਹਿਆ ਚੜ੍ਹਿਆ ਰੌਲਾ ਪਾਈ ਜਾਂਦਾ, ਰੋਣ ਚੁੱਪ ਨਹੀਂ, ਫਿਰ ਉਹਨੂੰ ਬਾਹਰ ਲੈ ਕੇ ਜਾਂਦੇ ਨੇ, ਉੱਥੇ ਉਹ ਟਿਕ ਜਾਂਦਾ। ਇਸ ਤਰ੍ਹਾਂ ਕਰਕੇ ਜੇ ਤੁਹਾਡਾ ਮਨ ਨਹੀਂ ਲੱਗਦਾ, ਤੁਸੀਂ ਤੁਰ ਫਿਰ ਕੇ ਸਿਮਰਨ ਕਰੋ।
ਤੁਰ ਫਿਰ ਕੇ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ ਤੇ ਗੁਪਤ ਅਰਦਾਸ ਕਰਦੇ ਰਹੋ, ਮਹਾਰਾਜ ਸੱਚੇ ਪਾਤਸ਼ਾਹ ਮਨ ਦੀ ਇਕਾਗਰਤਾ ਬਖਸ਼ੋ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਡਾ ਮਨ ਜ਼ਰੂਰ ਟਿਕੇਗਾ। ਜਾਂ ਕੰਮ ਕਰਦੇ ਕਰਦੇ ਨਾਲ ਨਾਲ ਕਰਦੇ ਰਹੋ, ਫਿਰ ਬੈਠਣ ਨੂੰ ਜੀ ਕਰੇਗਾ, ਆਪਣੇ ਆਪ ਆਸਣ ਤੇ ਆਵੇਗਾ। ਇਹ ਕੁਛ ਵਿਧੀਆਂ ਹੁੰਦੀਆਂ ਨੇ। ਜੇ ਮਨ ਬੈਠਣ ਨੂੰ, ਬੈਠ ਕੇ ਸਿਮਰਨ ਕਰਨ ਨੂੰ ਨਹੀਂ ਜੀ ਕਰਦਾ ਨਾ, ਧੱਕਾ ਨਾ ਕਰੋ। ਤੁਸੀਂ ਵੀ ਸਿਮਰਨ ਤੁਰ ਫਿਰ ਕੇ ਕਰੋ। ਕੁਛ ਚਿਰਾਂ ਬਾਅਦ ਹੀ ਤੁਸੀਂ ਕਹੋਗੇ ਕਿ ਅੰਦਰ ਹੀ ਮਨ ਟਿਕ ਗਿਆ। ਜਦੋਂ ਮਨ ਟਿਕ ਗਿਆ, ਤਨ ਆਪਣੇ ਆਪ ਟਿਕੇਗਾ, ਫਿਰ ਤੁਹਾਨੂੰ ਜਾਣੀ ਕਿ ਬੈਠ ਕੇ ਸਿਮਰਨ ਕਰਨ ਨੂੰ ਜੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।